ਦੋਸਤੋ, ਪਹਿਲਾਂ ਤਾਂ ਸਾਰੇ ਵੀਰਾਂ ਦਾ ਧੰਨਵਾਦ ਹੈ ਜਿਹੜੇ ਮੇਰੇ ਚੈਨਲ ਨੂੰ, ਮੇਰੀ ਹਰ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਨੇ। ਮੇਰੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਫੋਲੋ ਕੀਤਾ ਹੋਇਆ ਤੇ ਵਧੀਆ ਵਧੀਆ ਕਮੈਂਟ ਲੋਕ ਕਰਦੇ ਨੇ ਹਰ ਵੀਡੀਓ ਤੇ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਮੀਆਂ ਪਿੰਡ ਦੇ ਵਿੱਚ, ਜ਼ਿਲ੍ਹਾ ਮਾਨਸਾ, ਮੀਆਂ ਪਿੰਡ। ਉੱਥੇ ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ ਜੀ। ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਗੁਰਦੁਆਰਾ ਸਾਹਿਬ ਕਿੰਨੇ ਚਿਰ 'ਚ ਤਿਆਰ ਹੋ ਜਾਣਾ ਹੈ, ਕਦੋਂ ਪ੍ਰਕਾਸ਼ ਹੋ ਜਾਣਾ ਹੈ ਤੇ ਕਿਹੜੇ ਮਿਸਤਰੀਆਂ ਨੇ ਕੰਮ ਕੀਤਾ ਹੈ, ਕਿਹੜੀ ਦੁਕਾਨ ਤੋਂ ਗੁਰਦੁਆਰਾ ਸਾਹਿਬ ਦਾ ਸਾਰਾ ਸਮਾਨ ਆਇਆ। ਆਓ ਚੱਲੀਏ ਦੋਸਤੋ, ਸਾਰੀ ਜਾਣਕਾਰੀ ਤੁਹਾਨੂੰ ਦਿੰਨੇ ਹਾਂ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਸੀ ਗੁਰਦੁਆਰਾ ਸਾਹਿਬ ਸਿੰਘ ਸਭਾ ਪਿੰਡ ਮੀਆਂ ਵਿਖੇ। ਆਹ ਜਿਹੜੀ ਤੁਸੀਂ ਲੱਕੜ ਦੇਖ ਰਹੇ ਹੋ, ਦਰਵਾਜ਼ਾ ਦੇਖ ਰਹੇ ਹੋ, ਇਹ ਦਰਵਾਜ਼ੇ ਦੇ ਵਿੱਚ ਸਾਰਾ ਪਿੱਤਲ ਲੱਗਿਆ ਹੋਇਆ ਜੀ। ਜਿੰਨੇ ਵੀ ਹੈਂਡਲ ਲੱਗੇ ਹੋਏ ਨੇ, ਕੁੰਡੇ ਕਬਜੇ ਲੱਗੇ ਹੋਏ ਨੇ ਤੇ ਸਾਰੀ ਸਾਗਵਾਨ ਦੀ ਲੱਕੜ ਹੈ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਪਾਲਿਸ਼ ਹੋਈ ਹੋਈ ਹੈ ਜਿਹੜਾ ਗੁਰਦੁਆਰਾ ਸਾਹਿਬ ਦਾ ਮੇਨ ਦਰਵਾਜ਼ਾ ਹੈ। ਤੇ ਮੇਨ ਦਰਵਾਜ਼ੇ ਦੇ ਮੂਹਰੇ ਪਹਿਲਾਂ ਗਲਾਸ ਵੀ ਲੱਗਿਆ ਹੋਇਆ, ਤੁਹਾਨੂੰ ਦਿਖਾ ਦਈਏ ਜੀ। ਇਹਦੇ ਉੱਤੇ ਵੀ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਜਿੰਨੀ ਵੀ ਸਾਗਵਾਨ ਦੀ ਲੱਕੜ ਹੈ, ਇਹ ਸਾਰੀ ਆਈ ਹੈ ਜੀ ਕੁੱਕੂ ਦਾਨੇਵਾਲੀਏ ਦੇ ਆਰੇ ਤੋਂ, ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ, ਮਾਨਸਾ ਸ਼ਹਿਰ ਦੇ ਵਿੱਚ ਚੁਗਲੀ ਘਰ ਦੇ ਨੇੜੇ ਪਿੰਡ ਵਾਲੀ ਸੜਕ ਤੇ ਉਹਨਾਂ ਦਾ ਮਸ਼ਹੂਰ ਸ਼ੋਰੂਮ ਹੈ। 50 ਸਾਲ ਪੁਰਾਣਾ ਆਰਾ ਜੀ ਕੁੱਕੂ ਦਾਨੇਵਾਲੀਆਂ ਦਾ। ਇਹ ਸੇਵਾਦਾਰ ਨੇ ਜੀ ਗੁਰਦੁਆਰਾ ਸਾਹਿਬ ਦੇ। ਬਾਕੀ ਸਾਰੀ ਜਾਣਕਾਰੀ ਆਪਾਂ ਇਹਨਾਂ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਠੀਕ ਠਾਕ ਹੋ?
ਠੀਕ ਠਾਕ ਜੀ, ਵਧੀਆ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਆਪਣਾ ਗੁਰਦੁਆਰਾ ਹੈ ਜੀ ਪਿੰਡ ਮੀਆਂ।
ਜੀ।
ਗੁਰਦੁਆਰਾ ਸਿੰਘ ਸਭਾ ਸਾਹਿਬ ਪਿੰਡ ਮੀਆਂ, ਜ਼ਿਲ੍ਹਾ ਮਾਨਸਾ ਦੇ ਵਿੱਚ। ਇਹ ਅਸੀਂ 2015 ਦੇ ਵਿੱਚ ਸ਼ੁਰੂ ਕੀਤਾ ਸੀਗਾ, ਨਿਉਂ ਭਰ ਕੇ ਲਿਆਂਦੀ ਸੀ, ਉਹ ਕਿਰਪਾ ਪ੍ਰਮਾਤਮਾ ਦੀ ਹੋਈ, ਅੱਜ ਸੰਪੂਰਨਤਾ ਦੇ ਨੇੜੇ ਆ ਮੰਨ ਲਓ।
ਜੀ।
2 ਕੁ ਮਹੀਨਿਆਂ ਦੇ ਵਿੱਚ ਅਸੀਂ ਇਹਨੂੰ ਸੰਪੂਰਨ ਕਰ ਲਾਂਗੇ।
ਠੀਕ ਹੈ।
ਸੋ ਸਭ ਤੋਂ ਪਹਿਲਾਂ ਨਗਰ ਨਿਵਾਸੀਆਂ ਦਾ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਆ।
ਜੀ।
ਉਹਨਾਂ ਦਾ, ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਡੇ ਨਾਲ ਸਾਰਾ ਕੰਮ ਕਰਵਾਇਆ। ਦੂਜੇ ਨੰਬਰ ਤੇ ਇਹ ਜੋ ਲੱਕੜ ਆਈ ਆ ਜੀ, ਇਹ ਆਪਣਾ ਮਾਨਸਾ ਤੋਂ ਆਈ ਹੈ, ਬੱਬੂ ਦਾਨੇਵਾਲੀਆ।
ਜੀ।
ਸਾਰਾ ਸਮਾਨ ਇਹ ਜੋ ਜੋੜੀਆਂ ਦਾ ਹੈ, ਚੱਲ ਰਿਹਾ ਕੰਮ, ਹੁਣ ਸੰਪੂਰਨ ਹੋ ਗਿਆ ਸਾਰਾ। ਉਹਨਾਂ ਤੋਂ ਬਹੁਤ ਵਧੀਆ ਬੰਦੇ ਨੇ ਜੀ। ਸੋ ਬਹੁਤ ਸਾਨੂੰ ਉਹਨਾਂ ਨੇ ਸਹਿਯੋਗ ਦਿੱਤਾ।
ਜੀ।
ਬਹੁਤ ਵਧੀਆ ਰੇਟ ਆ। ਮਿਸਤਰੀ ਨੇ ਸਾਡੇ ਜੀ ਕੁਲਦੀਪ ਸਿੰਘ।
ਅੱਛਾ।
ਇਹਨਾਂ ਦੇ ਪਹਿਲਾਂ ਦਾਦਾ ਜੀ ਸਰਦਾਰ ਲਾਲ ਸਿੰਘ ਜੀ, ਉਹ ਵੀ ਸਾਡੇ ਪਿੰਡ ਦੇ ਵਿੱਚ ਸੇਵਾ। ਉਸ ਤੋਂ ਬਾਅਦ ਇਹਨਾਂ ਦੇ ਪਿਤਾ ਮੱਲ ਸਿੰਘ ਜੀ।
ਜੀ।
ਉਹਨਾਂ ਨੇ ਸਾਰੀ ਉਮਰ ਸਾਡੇ ਪਿੰਡ ਕੋਠੀਆਂ ਪਾਈਆਂ, ਘਰ ਪਾਏ, ਜੋੜੀਆਂ ਲਾਈਆਂ।
ਜੀ।
ਸਾਡਾ ਪੁਰਾਣਾ ਦਰਬਾਰ ਸਾਹਿਬ ਆ ਜੋ, ਉਹਦੀਆਂ ਜੋੜੀਆਂ ਇਹਨਾਂ ਦੇ ਪਿਤਾ ਜੀ ਨੇ ਲਾਈਆਂ, ਸਰਦਾਰ ਮੱਲ ਸਿੰਘ ਜੀ ਨੇ।
ਜੀ।
ਉਸ ਤੋਂ ਬਾਅਦ ਹੁਣ ਇਹ ਸੇਵਾ ਕਰ ਰਹੇ ਆ, ਬਹੁਤ ਵਧੀਆ ਮਿਸਤਰੀ ਆ ਜੀ।
ਕੀ ਨਾਮ ਹੈ ਮਿਸਤਰੀ ਜੀ ਦਾ?
ਕੁਲਦੀਪ ਸਿੰਘ ਜੀ, ਪਿੰਡ ਜੋੜਕੀ ਇਹਨਾਂ ਦਾ, ਵੈਸੇ ਤਾਂ ਸਾਡੇ ਪਿੰਡ ਦੇ ਆ।
ਠੀਕ ਹੈ।
ਉਸ ਤੋਂ ਬਾਅਦ ਜੋੜਕੀ ਵਗ ਗਏ ਸੀ।
ਠੀਕ ਹੈ ਜੀ।
ਸੋ ਆਹ ਕੰਮ ਇਹਨਾਂ ਦਾ ਮੰਨ ਲਓ ਵੀ ਮੂੰਹੋਂ ਬੋਲਦਾ, ਕਹਿਣ ਦੀ ਤਾਂ ਲੋੜ ਨਹੀਂ।
ਬਹੁਤ ਰੀਝਨਾਲ ਕੰਮ ਕੀਤਾ ਹੋਇਆ।
ਬਹੁਤ ਰੀਝਨਾਲ ਜੀ, ਬਹੁਤ ਸ਼ੌਂਕ ਨਾਲ। ਇੱਕ ਇਹਨਾਂ ਨੂੰ ਮੰਨ ਲਓ ਵੀ 18 ਮਹੀਨੇ, 1.5 ਸਾਲ ਲੱਗਿਆ ਇਹਨਾਂ ਨੂੰ।
ਅੱਛਾ, ਇੱਥੇ ਕੰਮ ਕਰ ਰਹੇ ਨੇ?
ਇੱਥੇ ਕੰਮ ਕਰਦੇ ਆ ਜੀ। 18 ਮਹੀਨਿਆਂ ਦੇ ਵਿੱਚ ਇਹਨਾਂ ਨੇ ਸੰਪੂਰਨ ਕੀਤਾ, ਸੱਚਖੰਡ ਸਾਹਿਬ, ਜੋੜੀਆਂ, ਸਾਰਾ ਕੁਝ।
ਜੀ।
ਸੋ ਇਹਨਾਂ ਦਾ ਬਹੁਤ ਧੰਨਵਾਦ ਆ, ਬਹੁਤ ਵਧੀਆ ਕੰਮ ਕੀਤਾ ਹੈਗਾ।
ਤਾਂ ਦੋਸਤੋ, ਹੁਣ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਨ੍ਹਾਂ ਦੀ ਕਾਰੀਗਰੀ ਨਾਲ ਸਾਰਾ ਇਹ ਕੰਮ ਹੋਇਆ ਹੈ, ਜਿਵੇਂ ਦਰਵਾਜ਼ੇ ਦੇ ਵਿੱਚ ਡਿਜ਼ਾਈਨਿੰਗ ਕੀਤੀ ਹੈ, ਮਿਸਤਰੀ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਤਾਂ ਦੋਸਤੋ, ਇਹ ਨੇ ਮਿਸਤਰੀ ਜੀ। ਪਹਿਲਾਂ ਇਹਨਾਂ ਦੇ ਦਾਦਾ ਜੀ, ਇਹਨਾਂ ਦੇ ਪਿਤਾ ਜੀ, ਜਿਵੇਂ ਕਿ ਸੇਵਾਦਾਰ ਜੀ ਨੇ ਦੱਸਿਆ ਵੀ ਉਹ ਸੇਵਾ ਨਿਭਾਉਂਦੇ ਰਹੇ ਨੇ। ਹੁਣ ਇਹ ਮਿਸਤਰੀਆਂ ਨੂੰ 1.5 ਸਾਲ ਹੋ ਗਿਆ ਇੱਥੇ ਸੇਵਾ ਨਿਭਾ ਰਹੇ ਨੇ। ਆ ਜਿਹੜਾ ਕੰਮ ਕੀਤਾ ਪੂਰੀ ਰੀਝ ਨਾਲ ਕੀਤਾ। ਪੂਰੀ ਜਾਣਕਾਰੀ ਆਪਾਂ ਮਿਸਤਰੀਆਂ ਤੋਂ ਪੁੱਛਾਂਗੇ। ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆ ਤੁਸੀਂ ਇਹ ਦੱਸੋ ਵੀ ਜਿੰਨਾ ਡਿਜ਼ਾਈਨਿੰਗ ਕੀਤੀ ਹੈ, ਇਹ ਆ ਸਾਰਾ ਪਿੱਤਲ ਵਗੈਰਾ ਲੱਗਿਆ, ਕੁੰਡੇ ਕਬਜੇ ਲਾਏ ਨੇ, ਇਹ ਸਾਰੇ ਤੁਸੀਂ ਆਪ ਲਾਏ ਨੇ?
ਹਾਂਜੀ, ਆਪਾਂ ਹੀ ਕਰੇ ਜੀ।
ਸਾਰੀ ਫਿਟਿੰਗ ਤੁਸੀਂ ਕੀਤੀ?
ਸਾਰੀ ਆਲ ਓਵਰ ਲੱਕੜ ਦਾ ਕੰਮ, ਚੁਗਾਠਾਂ, ਉੱਪਰ ਰੇਲਿੰਗ ਪੌੜੀ ਦੀ ਜੀ, ਸੱਚਖੰਡ ਸਾਹਿਬ, ਪਲੰਘ ਸਾਹਿਬ, ਸਾਰਾ ਅਸੀਂ ਆਪ ਤਿਆਰ ਕੀਤਾ।
ਜੀ। ਸਾਰਾ ਤੁਸੀਂ ਤਿਆਰ ਕੀਤਾ?
ਹਾਂਜੀ, ਆਪ ਤਿਆਰ ਕਰਿਆ ਜੀ।
ਤੇ ਜਿਹੜਾ ਉਹਨਾਂ ਨੇ ਤੁਸੀਂ ਜਿਵੇਂ ਹੈਂਡਲ ਕਹਿ ਸਕਦੇ ਹਾਂ ਆਪਾਂ, ਇਹ ਪਿੱਤਲ ਦੇ ਹੈ?
ਹਾਂਜੀ। ਹਾਂਜੀ।
ਬਰਾਸ ਦੇ ਹੈ?
ਹਾਂਜੀ ਹਾਂਜੀ, ਪਿੱਤਲ ਦੇ।
ਆ ਜਿਵੇਂ ਤੁਸੀਂ ਆਹ ਕਹਿ ਸਕਦੇ ਹੋ।
ਹਾਂਜੀ ਹਾਂਜੀ।
ਅਰਲ ਆ ਗਈ।
ਹਾਂਜੀ।
ਇਹਦੀ ਉਹਨਾਂ ਨੇ ਕੋਈ ਗਰੰਟੀ ਵਾਰੰਟੀ ਦਿੱਤੀ ਹੈ ਕੁੱਕੂ ਦਾਨੇ ਵਾਲੀ ਨੇ?
ਹਾਂਜੀ, ਕੁੱਕੂ ਦਾਨੇ ਵਾਲੇ ਨੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਹਨਾਂ ਸਾਨੂੰ ਇੱਥੋਂ ਤੱਕ ਸਹਿਯੋਗ ਦਿੱਤਾ।
ਅੱਛਾ।
ਪਹਿਲੇ ਨੰਬਰ ਤੇ ਉਹਨਾਂ ਨੇ ਸਾਨੂੰ ਕਹਿੰਦੇ ਸਮਾਨ ਚੱਕੋ, ਕੋਈ ਮਤਲਬ ਹੀ ਨਹੀਂ ਗੱਲਬਾਤ ਆ, ਫੇਰ ਦੇਖਾਂਗੇ ਆਪਾਂ ਬਾਅਦ 'ਚ।
ਆਪਾਂ ਰੇਟ ਰੂਟ ਦੀ ਕੋਈ ਗੱਲ ਹੀ ਨਹੀਂ ਵੀ ਜਿਹੜਾ ਮਰਜ਼ੀ ਲਵਾ ਲਓ।
ਹਾਂ, ਤੁਸੀਂ ਸਮਾਨ ਲੈ ਜਾਓ, ਤੁਸੀਂ ਸਹਿਯੋਗ ਇਹੀ ਬਹੁਤ ਵੱਡਾ ਹੁੰਦਾ ਕਿ ਬੰਦੇ ਨੂੰ ਇਕੱਲਾ ਸ਼ਰੀ ਦੇ ਕੇ ਅੱਗੇ ਤੋਰਨਾ, ਹਨਾ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਉਹਨਾਂ ਦਾ ਧੰਨਵਾਦ ਬੱਬੂ ਜੀ ਦਾ।
ਠੀਕ ਹੈ।
ਤੇ ਫਿਰ ਉਹਨਾਂ ਨੇ ਸਾਨੂੰ ਕਹਿੰਦੇ ਵੀ ਲਾਈਫ ਟਾਈਮ ਗਾਰੰਟੀ ਹੈ ਜੀ, ਜਿੱਦੇ ਵੀ ਹੋ ਗਏ ਤੇ ਸਾਡੇ ਕੋਲੇ ਧਰ ਜਾਓ ਤੇ ਨਵਾਂ ਲੈ ਜਾਓ।
ਅੱਛਾ, ਵੀ ਜੇ ਮਤਲਬ ਕਿ ਖਰਾਬ ਹੁੰਦੀ ਹੈ ਚੀਜ਼ ਜਾਂ ਕੋਈ ਪਾਲਿਸ਼ ਉਤਰਦੀ ਹੈ, ਵੀ ਜੇ ਇੱਦੇ ਖਰਾਬ ਹੁੰਦੀ ਹੈ ਸਾਡੇ ਕੋਲੇ ਫੜਾ ਜਾਓ, ਨਵਾਂ ਲੈ ਜਾਓ, ਕੋਈ ਪੈਸਾ ਨਹੀਂ।
ਹਾਂਜੀ। ਹਾਂਜੀ, ਨਵਾਂ ਲੈ ਜਾਓ, ਕੋਈ ਪੈਸਾ ਨਹੀਂ, ਕੁਛ ਨਹੀਂਗਾ।
ਤਾਂ ਦੋਸਤੋ, ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਕੁੱਕੂ ਦਾਨੇ ਵਾਲੀਆ, ਬੱਬੂ ਦਾਨੇ ਵਾਲੀਆ ਨੇ, ਉਹ ਕਹਿੰਦੇ ਵੀ ਜੇ ਕੋਈ ਚੀਜ਼ ਖਰਾਬ ਹੁੰਦੀ ਹੈ ਤਾਂ ਤੁਸੀਂ ਪੁਰਾਣੀ ਦੇ ਜਾਓ, ਨਵੀਂ ਲੈ ਜਾਓ। ਇਹ ਇਕੱਲੀ ਗੁਰਦੁਆਰਾ ਸਾਹਿਬ ਵਾਸਤੇ ਨਹੀਂ, ਤੁਸੀਂ ਕਿਸੇ ਕੋਠੀ ਦੇ ਵਿੱਚ ਕਿਤੇ ਵੀ ਹੋਰ ਇਹ ਸਮਾਨ ਲੈ ਕੇ ਜਾਣਾ ਹੋਵੇ ਤਾਂ ਪੂਰੀ ਲਾਈਫ ਟਾਈਮ ਦੀ ਉਹ ਗਾਰੰਟੀ ਦਿੰਦੇ ਨੇ।
ਹਾਂਜੀ।
ਅੱਛਾ, ਮੈਨੂੰ ਐਂ ਦੱਸੋ ਜੀ, ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨੀ ਵੀ ਪਲਾਈ ਲੱਗੀ ਹੈ, ਮਤਲਬ ਕਿ ਵਧੀਆ ਬ੍ਰਾਂਡਡ ਕੰਪਨੀ ਦੀ ਲੱਗੀ ਹੋਈ ਹੈ, ਤੁਸੀਂ ਉਹ ਕਿੱਥੋਂ ਲਈ ਹੈ?
ਹਾਂਜੀ।
ਕੀ ਰੇਟ ਲਈ ਹੈ?
ਉਹ ਅਸੀਂ ਜੀ ਕਾਫੀ ਟਰਾਈ ਮਾਰੀ ਪਹਿਲਾਂ ਮਤਲਬ ਜਿਹੜੀ ਕੰਪਨੀ ਸੀਨੀਅਰ ਕੰਪਨੀ ਦੇ ਅਸੀਂ ਲਾਉਣੀ ਸੀ, ਉਹ ਸਾਨੂੰ ਕਿਤੋਂ ਨਹੀਂ ਮਿਲੀ।
ਜੀ।
ਕਾਫੀ ਦੁਕਾਨਾਂ ਤੇ ਟਰਾਈ, ਬਾਹਰ ਵੀ ਟਰਾਈ ਮਾਰੀ, ਤੇ ਉਹ ਫਿਰ ਸਾਨੂੰ ਇਹਨਾਂ ਦਾਨੇ ਵਾਲੀਆਂ ਤੋਂ ਮਿਲੀ।
ਅੱਛਾ।
ਜਿਹੜੀਆਂ ਦੁਕਾਨਾਂ ਤੇ ਬਾਹਰ ਮਿਲਦੀ ਵੀ ਸੀ, ਉਹਨਾਂ ਦਾ ਰੇਟ ਹਾਈ ਸੀ। ਤੇ ਇੱਥੇ ਆ ਕੇ ਸਾਨੂੰ ਸੀਨੀਅਰ ਦੀ ਪਲਾਈ ਬੋਰਡ ਸਾਰਾ ਕੁਝ ਮਿਲਿਆ ਤੇ ਇੱਥੇ ਸਾਨੂੰ ਰੇਟ ਵੀ ਵਾਜਬ ਮਿਲੀ ਆ, ਬਹੁਤ ਵਧੀਆ ਸਸਤੇ ਬੱਬੂ ਦਾਨੇ ਵਾਲੀ ਜੀ।
ਠੀਕ ਹੈ। ਬੱਬੂ ਦਾਨੇ ਵਾਲੀ ਜਿਹੜੀ ਸਾਗਵਾਨ ਦੀ ਲੱਕੜ ਹੈ ਸਾਰੀ, ਉਹ ਵੀ ਤੁਸੀਂ ਬੱਬੂ ਦਾਨੇ ਵਾਲੇ ਤੋਂ ਲੈਂਦੀ ਹੈ। ਜਿੰਨੀ ਵੀ ਪਲਾਈ ਹੈ ਸੀਨੀਅਰ ਕੰਪਨੀ ਦੀ, ਉਹ ਵੀ ਤੁਸੀਂ ਬੱਬੂ ਦਾਨੇ ਵਾਲੇ ਤੋਂ ਲੈਂਦੀ ਹੈ।
ਹਾਂਜੀ। ਹਾਂਜੀ।
ਤੇ ਇਹਨਾਂ ਦਾ ਰੇਟਾਂ ਰੂਟਾਂ ਦਾ ਬਹੁਤ ਫਰਕ ਹੈ।
ਬਹੁਤ ਫਰਕ ਆ ਜੀ। ਬਹੁਤ ਫਰਕ ਆ ਜੀ।
ਜਿਵੇਂ ਤੁਸੀਂ ਕਿਹਾ ਵੀ ਹੋਲਸੇਲ
ਅਸੀਂ ਟਰਾਈ ਮਾਰ ਕੇ ਲੈਂਦੇ ਰਹੇ ਸਾਰਾ ਸਮਾਨ ਜਿੰਨਾ ਵੀ ਲੱਗਿਆ ਹੋਇਆ ਸਾਰਾ, ਟਰਾਈ ਤੋਂ ਬਿਨਾਂ ਕੋਈ ਚੀਜ਼ ਨਹੀਂ ਲੈਂਦੇ।
ਕੋਈ ਚੀਜ਼ ਨਹੀਂ ਲੈਂਦੀ। ਤਾਂ ਜਿੰਨੇ ਵੀ ਬਰਾਸ ਦੇ ਕੁੰਡੇ ਕਬਜੇ ਪਿੱਤਲ ਦੇ ਲੱਗੇ ਨੇ, ਸਾਰਾ ਸਮਾਨ ਉਸੇ ਤੋਂ ਆਇਆ, ਬੱਬੂ ਦਾਨੇ ਵਾਲੀ।
ਹਾਂਜੀ ਹਾਂਜੀ। ਉਸੇ ਤੋਂ ਆਇਆ, ਸਭ ਕੁਛ ਉੱਥੋਂ।
ਰੇਟ ਬਿਲਕੁਲ ਹੋਲਸੇਲ।
ਹੋਲਸੇਲ ਦੇ ਰੇਟ ਆ ਜੀ, ਬਹੁਤ ਵਧੀਆ ਰੇਟ ਆ, ਬਹੁਤ ਵਧੀਆ ਸਾਨੂੰ ਉਹਨੇ ਡੀਲ ਕੀਤਾ।
ਤਾਂ ਦੋਸਤੋ, ਜਿਵੇਂ ਕਿ ਸੇਵਾਦਾਰ ਸਾਹਿਬ ਨੇ ਦੱਸਿਆ ਕਿ ਜਿੰਨੀ ਵੀ ਪਲਾਈ ਹੈ ਸੀਨੀਅਰ ਕੰਪਨੀ ਦੀ ਲਾਈ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨੀ ਵੀ ਲੱਕੜ ਹੈ, ਸਾਰੀ ਲੱਕੜ ਸਾਗਵਾਨ ਦੀ ਲੱਗੀ ਹੈ ਤੇ ਲੱਕੜ ਦੀ ਉਹਨਾਂ ਨੇ ਪੂਰੀ ਗਾਰੰਟੀ ਦਿੱਤੀ ਹੈ।
ਲੱਕੜ ਦੇ ਉੱਤੇ ਮੀਂਹ ਪੈ ਜੇ, ਧੁੱਪ ਪੈ ਜੇ, ਕੋਈ ਉਹਦੇ ਵਿੱਚ ਵਿੰਗ ਨਹੀਂ ਆਊਗਾ, ਕੋਈ ਵਲ ਨਹੀਂ ਆਊਗਾ। ਪੂਰੀ ਗਰੰਟੀ ਦਈ ਉਹਨਾਂ ਲੱਕੜ ਦੀ?
ਹਾਂਜੀ, ਸਭ ਸਾਰੇ ਜਿੰਨਾ ਵੀ ਆਪਣਾ ਮਟੀਰੀਅਲ ਲੱਗਿਆ ਹੋਇਆ।
ਠੀਕ ਹੈ ਜੀ।
ਸਾਰਾ ਗਰੰਟੀ ਤੇ ਦਿੱਤਾ।
ਸਾਰਾ। ਤਾਂ ਦੋਸਤੋ, ਕੁਛ ਤੁਸੀਂ ਵੀ ਕੱਲ੍ਹ ਨੂੰ ਕੋਈ ਮਕਾਨ, ਦੁਕਾਨ, ਕੋਠੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਹੋਰ ਬਿਲਡਿੰਗ ਪਾਉਣੀ ਹੋਵੇ ਤਾਂ ਸਾਰੀ ਲੱਕੜ ਦਾ ਜਿਹੜਾ ਕੰਮ ਹੈ ਉਹ ਕੁੱਕੂ ਦਾਨੇ ਵਾਲੇ ਤੋਂ ਲੱਕੜ ਆਈ ਹੈ, ਪਲਾਈ ਆਈ ਹੈ ਤੇ ਕੰਮ ਕੀਤਾ ਜੀ ਮਿਸਤਰੀਆਂ ਨੇ। ਤੁਹਾਨੂੰ ਮਿਸਤਰੀਆਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਜਿਹੜੀ ਪੌੜੀਆਂ ਉੱਤੇ ਰੇਲਿੰਗ ਚੜ੍ਹੀ ਹੋਈ ਹੈ, ਸੱਚਖੰਡ ਸਾਹਿਬ ਬਣਾਇਆ ਹੋਇਆ ਹੈ, ਤਾਂ ਹੁਣ ਜਾਣਕਾਰੀ ਲਵਾਂਗੇ ਬਾਕੀ ਮਿਸਤਰੀਆਂ ਤੋਂ। ਤੇ ਮਿਸਤਰੀ ਜੀ, ਤੁਸੀਂ ਜਾਣਕਾਰੀ ਦਿਓ ਵੀ ਜਿੰਨਾ ਵੀ ਸੱਚਖੰਡ ਦੇ ਵਿੱਚ ਕੰਮ ਕੀਤਾ ਹੈ ਪਲਾਈ ਦਾ, ਹੋਰ ਸਾਗਵਾਨ ਦੀ ਲੱਕੜ ਦਾ, ਇਹ ਵੀ ਸਾਰਾ ਤੁਸੀਂ ਕੀਤਾ?
ਹਾਂਜੀ, ਆਪਾਂ ਹੀ ਕਰੇ ਸਾਰਾ ਜੀ।
ਤੇ ਜਿਹੜੀ ਆ ਪੌੜੀਆਂ ਦੀ ਤੁਸੀਂ ਰੇਲਿੰਗ ਦੇਖ ਰਹੇ ਹੋ, ਇਹ ਜਿੰਨੀ ਵੀ ਪੌੜੀਆਂ ਦੇ ਰੇਲਿੰਗ ਲਾਈ, ਇਹ ਸਾਰੀ ਸਾਗਵਾਨ ਦੀ ਲੱਕੜ ਲੱਗੀ?
ਹਾਂਜੀ, ਹਾਂਜੀ, ਸਾਰੀ ਸਾਗਵਾਨ ਹੈ ਟੋਟਲ।
ਠੀਕ ਹੈ। ਜਿੰਨਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਹੋਇਆ ਲੱਕੜ ਦਾ, ਪਲਾਈ ਦਾ, ਸਾਗਵਾਨ ਦੀ ਲੱਕੜ ਹੋਵੇ, ਚਾਹੇ ਪਲਾਈ ਹੋਵੇ, ਚਾਹੇ ਸਨਮਾਇਕਾ ਹੋਵੇ।
ਹਾਂਜੀ, ਬਾਕੀ ਚੁਗਾਠ ਤੇ ਕਪੂਰ ਸਾਲ ਲੱਗੀ ਜੀ।
ਅੱਛਾ।
ਹਾਂਜੀ।
ਤੇ ਪੂਰੀ ਗਰੰਟੀ ਵਾਲਾ ਸਮਾਨ ਹੈ ਸਾਰਾ?
ਪੂਰੀ ਗਰੰਟੀ ਵਾਲਾ ਜੀ।
ਪੂਰੀ ਗਰੰਟੀ ਦਿੱਤੀ ਕੁੱਕੂ ਦਾਨੇ ਵਾਲੇ।
ਹਾਂਜੀ, ਹਾਂਜੀ।
ਤੇ ਜੇ ਦੇਖਿਆ ਜਾਵੇ, ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਡਾ ਪਿੰਡ ਹੈ ਇਹ ਮੀਆਂ ਜੌੜਕੀਆਂ, ਹੁਣ ਤੁਸੀਂ ਜੌੜਕੀਆਂ ਚਲੇ ਗਏ।
ਹਾਂਜੀ।
ਤੇ ਤੁਹਾਡੇ ਪਿੰਡ ਦੇ ਵਿੱਚ ਜਿੰਨੀਆਂ ਵੀ ਕੋਠੀਆਂ ਜਾਂ ਕੋਈ ਹੋਰ ਬਿਲਡਿੰਗਾਂ ਬਣੀਆਂ ਨੇ, ਉਹਨਾਂ ਦਾ ਸਮਾਨ ਤੁਸੀਂ ਕਿੱਥੋਂ ਦਵਾ ਕੇ ਲਿਆਉਂਦੇ ਲੋਕਾਂ ਨੂੰ?
ਹਾਂਜੀ, ਉਹ ਵੀ ਇਹਨਾਂ ਦੇ ਜਾਂਦੇ ਜੀ, ਗੁਰੂ ਕਿਰਪਾ ਟਿੰਬਰ ਸਟੋਰ।
ਅੱਛਾ, ਕੁੱਕੂ ਦਾਨੇ ਵਾਲੀਆਂ ਦੇ ਆਰੇ ਦੇ।
ਹਾਂਜੀ, ਮੇਰਾ ਆਪਾ ਜੀ ਪਹਿਲਾਂ ਤੋਂ ਹੀ ਜਾਂਦੇ ਸੀਗੇ ਇਹਨਾਂ ਦੇ, ਜਦੋਂ ਫਾਦਰ ਸਾਹਿਬ ਬੱਬੂ ਜੀ ਦੇ ਸੀਗੇ, ਵਧੀਆ ਮਿਲਵਰਤਨ ਨੇ, ਇੱਕ ਪਰਿਵਾਰਕ ਰਿਲੇਸ਼ਨ ਬਣ ਜਾਂਦਾ ਜੀ।
ਅੱਛਾ।
ਹਾਂਜੀ।
ਤੇ ਲੋਕਾਂ ਦੇ ਕਿੰਨੇ ਪਰਸੈਂਟ ਦੇ ਤੁਸੀਂ ਮਤਲਬ ਕਿ ਕੋਠੀਆਂ 'ਚ ਕੰਮ ਕੀਤਾ, ਮਕਾਨਾਂ ਦੇ ਵਿੱਚ ਪਿੰਡ?
ਜਿਵੇਂ ਇਸ ਪਿੰਡ ਦਾ ਲਾ ਲਓ ਜੀ, ਮੇਰਾ 80% ਹੀ ਆ।
ਅੱਛਾ।
ਹਾਂਜੀ।
ਵੀ 80% ਲੋਕਾਂ ਦੇ ਘਰਾਂ ਦੇ ਵਿੱਚ ਤੁਹਾਡੇ ਹੱਥੋਂ ਲੱਕੜ ਦੀ ਫਿਟਿੰਗ ਹੋਈ ਹੈ?
ਬਾਕੀ ਨਾਲ ਜਗਤਗੜ੍ਹ ਬਾਂਦਰਾ ਪਿੰਡ ਹੈ ਜੀ।
ਜੀ।
ਉੱਥੇ ਵੀ ਆਪਣਾ 80% ਹੀ ਹੈ ਮੰਨ ਲਓ।
ਠੀਕ ਹੈ।
ਟਾਂਡੀਆਂ ਪਿੰਡ ਹੈ ਜੀ ਨਾਲ, ਸਾਡੇ ਨੇੜੇ ਜਿੰਨੇ ਪਿੰਡ ਨੇ ਉੱਥੇ ਆਪਾਂ ਸਾਰਾ ਕੰਮ ਕਰਦੇ ਹਾਂ।
ਕੰਮ ਕਰਦੇ।
ਹਾਂਜੀ।
ਤਾਂ ਦੋਸਤੋ, ਅਸੀਂ ਮਿਸਤਰੀਆਂ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਵੀ ਸਕਰੀਨ ਦੇ ਉੱਤੇ ਦੇਵਾਂਗੇ। ਤੁਸੀਂ ਵੀ ਕੱਲ੍ਹ ਨੂੰ ਕੋਈ ਬਿਲਡਿੰਗ ਤਿਆਰ ਕਰਾਣੀ ਹੋਵੇ, ਲੱਕੜ ਦਾ ਕੰਮ ਕਰਾਉਣਾ ਹੋਵੇ, ਪਲਾਈ ਦਾ ਕੰਮ ਕਰਾਉਣਾ ਹੋਵੇ, ਤਾਂ ਬਹੁਤ ਸਫਾਈ ਹੈ ਮਿਸਤਰੀਆਂ ਦੇ ਹੱਥ ਦੇ ਵਿੱਚ। ਇਹਨਾਂ ਨਾਲ ਵੀ ਤੁਸੀਂ ਜ਼ਰੂਰ ਸੰਪਰਕ ਕਰਿਓ। ਤੇ ਕੁੱਕੂ ਦਾਨੇ ਵਾਲੀਆਂ ਨੇ ਜਿਹੜੇ ਹੋਲਸੇਲ ਰੇਟਾਂ ਦਾ ਉਹਨਾਂ ਦਾ ਸ਼ੋਰੂਮ ਹੈ। ਤੇ ਇਹਨਾਂ ਦੇ ਨਾਲ ਖੜੇ ਨੇ ਜੀ ਪਿੰਡ ਦੇ ਸਾਬਕਾ ਸਰਪੰਚ, ਉਹਨਾਂ ਨਾਲ ਵੀ ਆਪਾਂ ਦੋ ਗੱਲਾਂ ਕਰਾਂਗੇ। ਤਾਂ ਇਹ ਨੇ ਜੀ ਪਿੰਡ ਦੇ ਸਾਬਕਾ ਸਰਪੰਚ। ਸਰਦਾਰ ਜੀ, ਕੀ ਨਾਂ ਹੈ ਆਪਣਾ?
ਬਹਾਦਰ ਸਿੰਘ ਜੀ।
ਬਹਾਦਰ ਸਿੰਘ ਜੀ। ਆਪਾਂ ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਵੀ ਇਹ ਜਿਹੜਾ ਗੁਰਦੁਆਰਾ ਸਾਹਿਬ ਤਿਆਰ ਕਰ ਰਹੇ ਹੋ, ਕਿੰਨੇ ਚਿਰ ਤੱਕ ਤਿਆਰ ਹੋ ਜਾਊਗਾ?
ਇਹ ਜੀ ਬਸ ਪੂਰਨਤਾ ਵੱਲ ਪਹੁੰਚ ਰਿਹਾ ਹੈ, 85% ਦੇ ਲਗਭਗ ਕੰਮ ਹੋ ਚੁੱਕਾ ਹੈ।
ਜੀ।
ਅਸੀਂ ਹੁਣ ਆਉਣ ਵਾਲੀ ਪੂਰਨਮਾਸੀ ਜੋ ਆਪਣੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਹੋਏਗਾ, ਉਦੋਂ ਅਖੰਡ ਪਾਠ ਪ੍ਰਕਾਸ਼ ਕਰਨਾ।
ਯਾਨੀ ਕਿ ਮਹੀਨੇ, ਸਵਾ ਮਹੀਨੇ ਦੇ ਨੇੜੇ।
ਸਵਾ ਮਹੀਨੇ ਦੇ ਵਿੱਚ। ਤੇ ਸਾਨੂੰ ਬਹੁਤ ਸਹਿਯੋਗ ਮਿਲਿਆ ਨਗਰ ਨਿਵਾਸੀਆਂ ਦੇ ਵੀ।
ਜੀ।
ਔਰ ਇੱਥੇ ਅਸੀਂ ਬਹੁਤ ਵਧੀਆ ਢੰਗ ਨਾਲ ਮਿਸਤਰੀ ਦਾ ਸਹਿਯੋਗ ਆ, ਸਾਰੇ ਨਗਰ ਨਿਵਾਸੀਆਂ ਦਾ, ਸਾਡੇ ਮੁੱਖ ਸੇਵਾਦਾਰ ਹਨ ਜੋ, ਇਹਨਾਂ ਨੇ ਵੀ ਆਪਣੀ ਜਾਣੀ ਪੂਰੀ ਹਾਜ਼ਰੀ ਇੱਥੇ ਸਾਰੇ ਨਗਰ ਨਿਵਾਸੀਆਂ ਨੇ ਸਹਿਯੋਗ ਦਿੱਤਾ।
ਜੀ। ਜੀ।
ਤੇ ਅਸੀਂ ਤਿਆਰੀ ਦੇ ਵੱਲ ਵਧ ਰਹੇ ਹਾਂਗੇ, ਬਸ ਮੁਕੰਮਲ ਹੋਣ ਤੱਕ ਜਾਣਾ ਰਹੇਗਾ।
ਜੀ।
ਬਹੁਤ ਵਧੀਆ ਬਣਾਇਆ ਹੈਗਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਜੋ ਵੀ ਇੱਥੋਂ ਰਾਹੀ ਲੰਘਦੇ ਨੇ, ਸੜਕ ਦੇ ਉੱਤੇ ਹੈ ਇਹ ਸਥਿਤ ਗੁਰਦੁਆਰਾ। ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ ਤੇ ਆ ਕੇ ਵੇਖਦੇ ਹੈਗੇ ਬਾਹਰ ਦੇ ਪਿੰਡਾਂ ਦੇ ਵੀ, ਵੀ ਬਹੁਤ ਵਧੀਆ ਬਣਾਇਆ ਹੈ।
ਜੀ।
ਤੇ ਇਹਦੇ ਵਿੱਚ ਮਿਸਤਰੀਆਂ ਦਾ ਵੀ ਯੋਗਦਾਨ ਹੈ, ਸਾਰੇ ਨਗਰ ਨਿਵਾਸੀਆਂ ਦਾ ਵੀ ਯੋਗਦਾਨ ਹੈ।
ਤਾਂ ਦੋਸਤੋ, ਸਾਬਕਾ ਸਰਪੰਚ ਜੀ ਤੁਹਾਨੂੰ ਬੇਨਤੀ ਕਰ ਰਹੇ ਨੇ ਵੀ ਤੁਸੀਂ ਜਦੋਂ ਵੀ ਇੱਥੋਂ ਮੀਆਂ ਪਿੰਡ ਦੇ ਵਿੱਚੋਂ ਲੰਘੋ ਤਾਂ ਮੇਨ ਸੜਕ ਤੇ ਸਕੂਲ ਦੇ ਸਾਹਮਣੇ ਇਹ ਗੁਰਦੁਆਰਾ ਸਾਹਿਬ ਜਿਹੜਾ ਤਿਆਰ ਹੋ ਰਿਹਾ, ਮਹੀਨੇ ਸਵਾ ਮਹੀਨੇ ਦੇ ਵਿੱਚ ਪ੍ਰਕਾਸ਼ ਹੋ ਜਾਣਾ। ਉਸ ਤੋਂ ਬਾਅਦ ਤੁਸੀਂ ਕੋਈ ਵੀ ਪ੍ਰੋਗਰਾਮ ਹੋਵੇ, ਵਿਆਹ ਸ਼ਾਦੀ ਦਾ ਹੋਵੇ, ਧਾਰਮਿਕ ਕੀਰਤਨ ਕਰਵਾਉਣਾ ਹੋਵੇ, ਤਾਂ ਆਂਦੇ ਜਾਂਦੇ ਰਾਹੀ ਇੱਥੇ ਲੰਗਰ ਵੀ ਛਕ ਕੇ ਜਾਣ। ਤਾਂ ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਗੁਰਦੁਆਰਾ ਸਾਹਿਬ ਤੇ ਆ ਕੇ ਜਾਣਾ ਹੈ ਜੀ। ਤਾਂ ਦੋਸਤੋ, ਸਾਰੀ ਵੀਡੀਓ ਦੇ ਤੁਹਾਨੂੰ ਚਾਨਣਾ ਪਾ ਦਿੱਤਾ ਵੀ ਇਹ ਗੁਰਦੁਆਰਾ ਸਾਹਿਬ ਮੀਆਂ ਪਿੰਡ ਦੇ ਵਿੱਚ ਬਣਿਆ ਹੈ। ਮਹੀਨੇ ਸਵਾ ਮਹੀਨੇ ਦੇ ਵਿੱਚ ਪ੍ਰਕਾਸ਼ ਹੋ ਜਾਣਾ, ਤਿਆਰ ਹੋ ਜਾਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਇੱਕ ਵਾਰੀ ਇੱਥੇ ਆ ਕੇ ਵੀ ਤੁਸੀਂ ਜ਼ਰੂਰ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੁਣ ਤੁਹਾਨੂੰ ਦੱਸਾਂਗੇ ਸਾਰੀ ਲੋਕੇਸ਼ਨ ਕੁੱਕੂ ਦਾਨੇਵਾਲੀਆਂ ਦੇ ਆਰੇ ਦੀ, ਜਿੱਥੋਂ ਇਹ ਸਾਰਾ ਸਮਾਨ ਆਇਆ। ਤਾਂ ਫਿਰ ਇਹ ਹੈ ਜੀ ਚੁਗਲੀ ਘਰ ਵਾਲਾ ਖੂਹ, ਪਿੰਡ ਵਾਲੀ ਸੜਕ ਤੇ, ਫਰਨੀਚਰ ਵਾਲੀ ਮਾਰਕੀਟ ਦੇ ਨੇੜੇ, ਮਾਨਸਾ ਸ਼ਹਿਰ ਦੇ ਵਿੱਚ। ਚੁਗਲੀ ਘਰ ਤੋਂ ਜਦੋਂ ਆਪਾਂ ਫਰਨੀਚਰ ਮਾਰਕੀਟ ਵੱਲ ਨੂੰ ਮੁੜਾਂਗੇ ਸੱਜੇ ਪਾਸੇ ਨੂੰ, ਇਹ ਆ ਮੁੜ ਗਏ ਜੀ ਆਪਾਂ। ਇੱਥੋਂ ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ, ਥੋੜ੍ਹੀ ਜਿਹੀ ਦੂਰ ਜਾ ਕੇ ਖੱਬੇ ਪਾਸੇ, ਖੱਬੇ ਪਾਸੇ ਲਿਖਿਆ ਹੋਇਆ ਜੀ ਗੁਰੂ ਕਿਰਪਾ ਟਿੰਬਰ। ਤੇ ਆਹ ਤੁਹਾਨੂੰ ਦਿਖਾ ਦਿੰਦੇ ਆ, ਆਹ ਆ ਗਿਆ ਜੀ ਗੁਰੂ ਕ੍ਰਿਪਾ ਟਿੰਬਰ ਟ੍ਰੇਡਰਜ਼, ਜਿੱਥੋਂ ਗੁਰਦੁਆਰਾ ਸਾਹਿਬ ਦਾ ਸਾਰਾ ਸਮਾਨ ਆਇਆ ਹੋਲਸੇਲ ਰੇਟਾਂ ਦੇ ਵਿੱਚ। ਤੁਸੀਂ ਵੀ ਕੋਈ ਕੋਠੀ, ਮਕਾਨ, ਦੁਕਾਨ, ਸ਼ੋਰੂਮ ਪਾਉਣਾ ਹੋਵੇ ਤਾਂ ਸਾਰਾ ਸਮਾਨ ਤੁਸੀਂ ਗੁਰੂ ਕਿਰਪਾ ਟਿੰਬਰ ਸਟੋਰ ਤੋਂ ਲੈ ਕੇ ਜਾਣਾ ਹੈ। ਇੱਥੇ ਫੈਕਟਰੀ ਰੇਟਾਂ ਤੇ ਸਮਾਨ ਮਿਲਦਾ ਜੀ, ਹੋਲਸੇਲ ਰੇਟਾਂ ਤੇ। ਚੁਗਾਠਾਂ, ਪਲਾਈਆਂ, ਕੁੰਡੇ, ਕਬਜੇ, ਇਮਾਰਤੀ ਲੱਕੜ, ਸੁੱਕੀ ਲੱਕੜ ਮਿਲੂਗੀ ਜੀ। ਸਾਰਾ ਸਮਾਨ ਤੁਹਾਨੂੰ ਇੱਥੇ ਗਰੰਟੀ ਵਾਲਾ ਮਿਲੂਗਾ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ।